ਤੁਸੀਂ ਰੋਹ ਵਾਲੇ ਵੇਲਣੇ ਤੇ ਬੜੇ ਦੇਖੇ ਹੋਣਗੇ ਤੇ ਰੋਹ ਵੀ ਬੜੀ ਪੀਤੀ ਹੋਏਗੀ, ਪਰ ਅੱਜ ਜੋ ਅਸੀਂ ਤੁਹਾਨੂੰ ਵੇਲਣਾ ਦਿਖਾਵਾਂਗੇ ਤੇ ਰੋਹ ਦਿਖਾਵਾਂਗੇ ਬਣਦੀ ਕਿੱਦਾਂ ਤੇ ਕਿਹੜੇ ਗੰਨੇ ਨਾਲ, ਤੁਸੀਂ ਆਪ ਹੈਰਾਨ ਹੋ ਜਾਵੋਗੇ ਕਿ ਇਸ ਨੂੰ ਜੋ ਚਲਾ ਰਿਹਾ ਹੈ ਤਾਂ ਕਿਸਾਨ ਹੀ, ਪਰ ਉਹ ਨਾਲ ਨਾਲ ਆਈਲੈਟਸ ਸੈਂਟਰ ਦੇ ਵਿੱਚ ਟੀਚਰ ਵੀ ਰਿਹਾ, ਆਰਗੈਨਿਕ ਖੇਤੀ ਕਰਦਾ, ਸਾਫ਼ ਸੁਥਰੀ ਖੇਤੀ ਕਰਦਾ ਔਰ ਟਰਾਲੀ ਦੇ ਵਿੱਚ ਹੀ ਐਸਾ ਸਿਸਟਮ ਬਣਾਇਆ ਕਿ ਹਰ ਚੀਜ਼ ਜਿਹੜੀ ਆ ਯੋਜਨਾਬੱਧ ਤਰੀਕੇ ਦੇ ਨਾਲ। ਅਜੋਕੇ ਯੁੱਗ ਦੇ ਹਾਣੀ ਬਣੇ। ਤੇ ਪਹਿਲਾਂ ਵੇਲਣਾ ਦਿਖਾ ਦਿੰਨਾ ਕਿ ਜਿਹੜੀ ਗੰਨਾ ਕੱਢਣ ਵਾਲੀ ਮਸ਼ੀਨ ਆ, ਉਹ ਵੀ ਤੁਸੀਂ ਵੇਖ ਕੇ ਹੈਰਾਨ ਹੋਵੋਗੇ ਕਿ ਨਵੀਂ ਟੈਕਨੀਕ ਦੀ, ਨਵੇਂ ਯੁੱਗ ਦੀ। ਔਰ ਇਸ ਦੇ ਨਾਲ ਨਾਲ ਆਰਗੈਨਿਕ ਖੇਤੀ ਕਰਦੇ ਨੇ। ਮੇਰੇ ਨਾਲ ਉਹ ਕਿਸਾਨ, ਅਗਾਂਹ ਵਧੂ ਕਿਸਾਨ ਮੌਜੂਦ ਆ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਵੀਰਪਾਲ ਸਿੰਘ ਜੀ।
ਵੀਰਪਾਲ ਜੀ, ਵੈਸੇ ਤਾਂ ਸਾਨੂੰ ਜੋ ਜਾਣਕਾਰੀ ਹਾਸਲ ਹੋਈ ਕਿ ਤੁਸੀਂ ਆਈਲੈਟਸ ਸੈਂਟਰਾਂ ਦੇ ਵਿੱਚ ਟੀਚਿੰਗ ਦਾ ਵੀ ਕਰਦੇ ਰਹੇ, ਹੋਰ ਵੀ ਕਈ ਕੰਮ ਕੀਤੇ, ਉਹ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਮੈਂ ਆਪਣਾ ਕੈਰੀਅਰ ਸਟਾਰਟ ਕੀਤਾ ਜੀ ਐਜ਼ ਏ ਪ੍ਰਾਈਵੇਟ ਟੀਚਰ ਤੋਂ। ਫਿਰ ਉਦੋਂ ਟੀਚਰ ਪ੍ਰਾਈਵੇਟ ਨੂੰ ਕੀ ਹੁੰਦਾ ਕਿ ਕੋਈ ਬਹੁਤ ਐਕਸਪਲੋਇਟ ਕੀਤੇ ਜਾਂਦੇ, ਤਨਖਾਹਾਂ ਨਹੀਂ ਵਧਾਈਆਂ ਜਾਂਦੀਆਂ, ਨਾ ਕੋਈ ਯੂਨੀਅਨ ਬਣਾਉਣ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਫਿਰ ਮੈਂ ਬੈਂਕਿੰਗ ਸੈਕਟਰ 'ਚ ਆਇਆ। ਬੈਂਕਿੰਗ ਸੈਕਟਰ ਦੇ ਵਿੱਚ ਉਸ ਟਾਈਮ ਆਇਆ ਜਦੋਂ ਜਿਸ ਬੈਂਕ 'ਚ ਮੈਂ ਜੋਬ ਕਰ ਰਿਹਾ ਸੀ, ਉਹ HDFC ਨੇ ਖਰੀਦਿਆ, ਸੈਂਚੂਰੀਅਨ ਬੈਂਕ ਆਫ ਪੰਜਾਬ। ਅਤੇ ਅਸੀਂ ਅਜੇ ਹੈ ਤਾਂ ਪ੍ਰਾਈਵੇਟ EMPLOYEE ਸੀ, ਕੋਈ ਜ਼ਿਆਦਾ ਐਕਸਪੀਰੀਅੰਸ ਨਹੀਂ ਸੀ ਕਿ ਮੈਨੂੰ ਫਿਰ ਫੀਲਡ ਜੋਬ ਦਿੱਤੀ ਗਈ, ਕਿ ਜਦ ਕਿ ਫੀਲਡ ਜੋਬ ਮੈਨੂੰ ਪਸੰਦ ਨਹੀਂ ਸੀ, ਮੈਂ ਫੀਲਡ ਜੋਬ ਨਹੀਂ ਕਰ ਸਕਦਾ। ਫਿਰ ਮੈਂ ਉੱਥੋਂ ਵੀ ਮੈਨੂੰ ਨਾ ਮਤਲਬ ਮੈਂ ਰਿਜ਼ਾਈਨ ਦੇ ਦਿੱਤਾ ਜਾਂ ਕੁਛ ਵੀ ਕਹਿ ਲਓ, ਹੈ ਨਾ। ਫਿਰ ਬੈਂਕਿੰਗ ਸੈਕਟਰ ਤੋਂ ਬਾਅਦ ਫਿਰ ਮੈਂ ਆਇਆ ਜੀ ਆਪਣਾ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ। ਮੈਂ as a IELTS teacher join ਕੀਤਾ। ਫਿਰ ਜਦੋਂ PTE ਆਈ, ਫਿਰ PTE ਦੀ ਵਰਕਸ਼ਾਪਸ ਲਗਾਈਆਂ ਕਾਫੀ, ਪਟਿਆਲੇ, ਜਲੰਧਰ ਵਰਕਸ਼ਾਪਸ ਲਗਾ ਕੇ ਫਿਰ ਸਾਨੂੰ ਉਹਨਾਂ PTE ਦਾ ਵੀ ਕੋਰਸ ਸਾਰਾ ਦਿੱਤਾ। ਫਿਰ ਮੈਂ PTE ਦੀ ਵੀ ਕੋਚਿੰਗ ਦਿੰਦਾ ਰਿਹਾ ਅਤੇ ਆਈਲੈਟਸ ਦੇ ਵਿੱਚ ਮੇਰਾ ਫਿਰ ਕਾਫੀ ਜ਼ਿਆਦਾ ਮਤਲਬ ਕਿ ਇੱਕ ਐਕਸਪੀਰੀਅੰਸ ਹੋ ਗਿਆ। ਅਤੇ ਇੱਕ ਤਾਂ ਮੇਰੀ ਐਜੂਕੇਸ਼ਨ ਵਧੀਆ ਸੀ, ਮੈਂ ਸੇਂਟ ਫਰਾਂਸਿਸ ਕਨਵੈਂਟ ਸਕੂਲ ਦਾ ਪੜ੍ਹਿਆ ਜੀ, ਬਟਾਲੇ ਤੋਂ ਹੀ। ਅਤੇ ਇਸ ਤਰ੍ਹਾਂ ਹੀ ਬਟਾਲੇ ਤੋਂ ਸ਼ੁਰੂ ਕੀਤੀ ਜਦੋਂ teaching line as a IELTS trainer, ਅਤੇ ਮੈਨੂੰ ਪੇ ਪੈਕੇਜ ਮੇਰਾ ਵੱਧਦਾ ਗਿਆ। ਮੈਨੂੰ ਅੰਮ੍ਰਿਤਸਰ ਮੈਨੂੰ ਮਤਲਬ ਉੱਥੇ ਬੁਲਾਇਆ ਗਿਆ ਕਿ ਤੁਸੀਂ ਉੱਥੇ ਆ ਕੇ ਆਪਣੀ ਸਰਵਿਸ ਦਿਓ। ਫਿਰ ਮੈਂ ਉੱਥੇ ਮੂਵ ਹੋ ਗਿਆ। ਉੱਥੇ ਫਿਰ ਮੈਂ ਆਪਣੇ ਫੈਮਿਲੀ ਵੀ ਲੈ ਗਿਆ, ਕਿਉਂਕਿ ਬੇਟਾ ਅਜੇ ਯੰਗ ਸੀ। ਅਤੇ ਫਿਰ ਮੈਂ ਉੱਥੇ ਕੋਈ 8-10 ਸਾਲ as a IELTS and PTE trainer ਆਪਣੀ ਸਰਵਿਸਿਜ਼ ਦਿੱਤੀਆਂ। ਅਤੇ ਲੋਕਡਾਊਨ ਤੋਂ ਬਾਅਦ ਫਿਰ ਮੈਂ, ਕਿਉਂਕਿ ਉਹ ਸਾਰੀਆਂ ਜੋਬਸ ਬੰਦ ਹੋ ਗਈਆਂ, ਸੈਂਟਰ ਬੰਦ ਹੋ ਗਏ।
ਖੇਤੀ ਦਾ ਸ਼ੌਕ ਸ਼ੁਰੂ ਤੋਂ ਹੀ ਸੀ ਕਿ ਜਾਂ ਫਿਰ ਹੁਣ ਆਰਗੈਨਿਕ ਖੇਤੀ 'ਚ ਪਏ?
ਨਹੀਂ, ਖੇਤੀ ਦਾ ਸ਼ੌਕ ਮੈਨੂੰ ਸ਼ੁਰੂ ਤੋਂ ਹੀ ਸੀ। ਸ਼ੁਰੂ ਤੋਂ ਇਸ ਤਰ੍ਹਾਂ ਸੀ ਕਿ ਸਾਡੀ ਫੈਮਿਲੀ ਜਿਹੜੀ ਹੈ ਸਾਰੀ ਪੜ੍ਹੀ ਲਿਖੀ ਆ। ਮੇਰੇ ਪਿਤਾ ਜੀ, ਮੇਰੇ ਚਾਚਾ ਜੀ, ਭੂਆ ਜੀ ਸਾਰੇ ਵੈਲ ਐਜੂਕੇਟਿਡ ਨੇ, ਚੰਗੇ ਪੜ੍ਹਦੇ ਰਹੇ ਆ। ਅਤੇ ਉਹਨਾਂ ਮੇਰੇ ਚਾਚਾ ਜੀ ਨੂੰ ਸ਼ੌਂਕ ਸੀ, ਉਹ ਪੰਜਾਬ ਯੂਨੀਵਰਸਿਟੀ ਦੀਆਂ ਨਾ ਲਿਟਰੇਚਰ ਲਿਆ ਕੇ ਰੱਖਦੇ ਹੁੰਦੇ ਸੀ ਘਰ ਵਿੱਚ ਕਿ ਖੇਤੀ ਕਿਸ ਤਰ੍ਹਾਂ ਖੇਤੀ ਕਰਨੀ ਆ, ਕੱਲੀਆਂ ਕਣਕ ਝੋਨਾ ਨਹੀਂ, ਮਾਵਾਂ ਦੀ, ਦਾਲਾਂ ਦੀ ਜਾਂ ਹੋਰ ਮਿਸ਼ਰਤ ਫਸਲਾਂ ਦੀ ਕਿਸ ਤਰ੍ਹਾਂ ਖੇਤੀ ਕਰਨੀ ਆ। ਅਤੇ ਮੇਰਾ ਉਹ ਕਿਤਾਬਾਂ ਪੜ੍ਹ ਪੜ੍ਹ ਕੇ ਹੀ ਰੁਝਾਨ ਬਣਿਆ ਹੋਇਆ ਸੀ ਖੇਤੀ ਵੱਲ।
ਕੀ ਕੀ ਤੁਸੀਂ ਆਪਣੇ ਖੇਤਾਂ ਦੇ ਵਿੱਚ ਬੀਜਦੇ ਹੋ ਔਰ ਕੀ ਸਾਰਾ ਕੁਝ ਆਰਗੈਨਿਕ ਹੁੰਦਾ ਬਿਨਾਂ ਪੈਸਟੀਸਾਈਡ ਦੇ?
ਸਾਰਾ ਕੁਝ ਬਿਨਾਂ ਪੈਸਟੀਸਾਈਡ ਦੇ ਨਹੀਂ ਹੁੰਦਾ ਜੀ। ਪਹਿਲਾਂ ਤਾਂ ਰਵਾਇਤ ਜਿੱਦਾਂ ਆਮ ਫਰਟੀਲਾਈਜ਼ਰ, ਖਾਦਾਂ, ਦਵਾਈਆਂ ਇਸਤੇਮਾਲ ਕੀਤੀਆਂ ਜਾਂਦੀਆਂ ਸੀ, ਉਹੀ ਕਰਦਿਆਂ ਰਿਹਾ। ਪਰ ਮੇਰਾ ਇਹ ਝੁਕਾਅ ਸੀ ਕਿ ਇਹ ਤੋਂ ਨਾ ਨਿਕਲਿਆ ਜਾਵੇ, ਕਿਉਂਕਿ ਫਿਰ ਮੈਂ ਜਦੋਂ ਬੰਦੇ ਦਾ ਝੁਕਾਅ ਹੁੰਦਾ ਫਿਰ ਉਹਨੂੰ ਹੋਰ ਲਾਗੇ ਸਾਥੀ ਮਿਲਦੇ ਨੇ ਜੋ ਇਹਨਾਂ ਬਾਰੇ। ਉਮੇਂਦਰ ਦੱਤ ਜੀ ਨਾਲ ਵੀ ਮੇਰੀ ਸੰਬੰਧ ਰਿਹਾ ਵਾ। ਫਿਰ ਇੱਕ ਸਾਊਥ ਦੇ ਹੈਗੇ ਨੇ ਪਾਲੇਕਰ, ਸੁਭਾਸ਼ ਪਾਲੇਕਰ ਜੀ, ਉਹ ਵੀ ਕੁਦਰਤੀ ਖੇਤੀ ਕਰਦੇ ਆ, ਕਿਵੇਂ ਜੀਵਾਣੂਆਂ ਨੂੰ ਵਧਾਉਣਾ, ਜ਼ਮੀਨ ਦੀ ਸਿਹਤ ਕਿੰਨਾ ਤੰਦਰੁਸਤ ਕਰਨੀ। ਉਹਨਾਂ ਤੋਂ ਮੈਂ ਸਾਰੀ ਗਾਈਡੈਂਸ ਲੈ ਕੇ ਅਤੇ ਉਹਨਾਂ ਦਾ ਕੁਦਰਤੀ ਖੇਤੀ ਕਿਵੇਂ ਕਰੀਏ, ਪਿੰਗਲਵਾੜਾ ਸੰਸਥਾ ਜਿਹੜੀ ਆ ਭਗਤ ਪੂਰਨ ਸਿੰਘ ਦੀ। ਅਤੇ ਫਿਰ ਮੈਂ ਮਤਲਬ ਇੱਕ ਖੇਤ ਨੂੰ ਔਰਗੈਨਿਕ ਕੀਤਾ ਹੋਇਆ, ਉਹਦੇ ਵਿੱਚ ਫਿਰ ਮੈਂ ਦੇਸੀ ਬੀਜ ਬੀਜਦਾ, ਕਣਕ ਜੇ ਬੀਜਦਾ ਉਹ ਵੀ ਦੇਸੀ ਸੋਨਾ ਮੋਤੀ ਹੁੰਦੀ ਆ, ਉਹ ਮੇਰੀ ਵੱਖਰੇ ਰੇਟ 'ਤੇ ਵਿਕਦੀ ਆ। ਅਤੇ ਬਾਸਮਤੀ 1121 ਉਹ ਵੀ ਮੈਂ ਉਹ 'ਚ ਔਰਗੈਨਿਕ ਖੇਤੀ ਕਰਦਾ। ਅਤੇ ਹੁਣ ਮੈਂ ਉਸ ਖੇਤ ਵਿੱਚ ਦਾਲਾਂ ਦੀ ਕਾਸ਼ਤ ਕੀਤੀ ਹੋਈ ਆ। ਅਤੇ ਮੇਰਾ ਰੁਝਾਨ ਇਹ ਆ ਕਿ ਮੈਂ ਸਹਿਜੇ ਸਹਿਜੇ ਬਾਕੀ ਆਪਣੇ ਖੇਤਾਂ ਨੂੰ ਵੀ ਔਰਗੈਨਿਕ ਵਾਲੇ ਪਾਸੇ ਲੈ ਕੇ ਜਾਵਾਂ, ਨੈਚੁਰਲ ਫਾਰਮਿੰਗ ਵਾਲੇ ਪਾਸੇ ਲੈ ਕੇ ਜਾਵਾਂ, ਕਿਉਂਕਿ ਜ਼ਹਿਰਾਂ ਅਸੀਂ ਵੇਖ ਰਹੇ ਹਾਂ ਕਿ ਇੰਨੀਆਂ ਕੁ ਜ਼ਹਿਰਾਂ ਪੈਂਦੀਆਂ ਨੇ ਕਿ ਜੋ ਇਹ ਉਹ ਮਤਲਬ ਕਿ ਬੰਦਾ ਕਈ ਵਾਰ ਤਾਂ ਵੇਖਣ ਵਾਲੇ ਕਹਿੰਦੇ ਕਿ ਇਸ ਪੈਲੀ 'ਚੋਂ ਜਿੰਨੀਆਂ ਇਹਨੇ ਖਾਦਾਂ ਪਾਤੀਆਂ, ਇਹ ਤੋਂ ਤਾਂ ਕੈਂਸਰ ਹੀ ਹੋਣਾ, ਹੋਰ ਕੁਛ ਨਹੀਂ ਹੋ ਸਕਦਾ।
ਇਸ ਪਾਸੇ ਰੁਝਾਨ ਕਿਸ ਤਰ੍ਹਾਂ ਹੈ ਆਹ ਨਵੇਂ ਯੁੱਗ ਦਾ ਵੇਲਣਾ ਲਾਉਣ ਦਾ? ਕਿਉਂਕਿ ਆਪਣੇ ਰਵਾਇਤੀ ਵੇਲਣਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੇਲਣੇ ਹੋਰ ਤਰ੍ਹਾਂ ਦੇ, ਉਹਨਾਂ ਨਾਲ ਜਨਰੇਟਰ ਲੱਗਾ ਦਾ, ਉਹਦੀ ਵੀ ਓਨਾ ਧੂੰਆਂ, ਓਨੀ ਆਵਾਜ਼, ਤੇ ਤੁਸੀਂ ਤਾਂ ਬੜਾ ਯੋਜਨਾਬੱਧ ਤਰੀਕੇ ਨਾਲ ਆਪਣੀ ਟਰਾਲੀ ਨੂੰ ਇੱਕ ਦੁਕਾਨ ਦਾ, ਇੱਕ ਸ਼ਾਪਿੰਗ ਮਾਲ ਦਾ ਹੀ ਰੂਪ ਦੇ ਦਿੱਤਾ।
ਉਹ ਵੇਖੋ ਜੀ, ਉਹ ਜਿਹੜਾ ਰੋਹ ਦਾ ਵੇਲਣਾ, ਉਹ ਹਰ ਇੱਕ ਨੇ ਜਿਹੜਾ ਇੱਕ ਆਪਣਾ ਕਿੱਤਾ ਬਣਾਇਆ ਹੋਇਆ, ਠੀਕ ਹੈ, ਕਿੱਤਾ ਆ, ਮੇਰਾ ਵੀ ਕਿੱਤਾ ਵਾ, ਇਹਦੇ ਵਿੱਚ ਮੈਂ ਆਮਦਨੀ ਸ਼ੁਰੂ ਕਰਦਾ ਵਾਂ। ਪਰ ਇਹਨੂੰ ਮੈਂ ਇਸ ਤਰ੍ਹਾਂ ਲੈ ਕੇ ਚੱਲਿਆ ਕਿ ਮੈਂ ਰੋਡ ਸਾਈਡ 'ਤੇ ਘੱਟੇ ਮਿੱਟੀ ਵਾਲਾ ਕੰਮ ਉਹ ਨਹੀਂ ਕਰੂੰਗਾ। ਇਹ ਬਹੁਤ ਇੱਕ ਹਾਈਜੀਨਿਕ ਤਰੀਕੇ ਨਾਲ ਮੈਂ ਇਹਨੂੰ ਕਿਹਾ ਸੀ ਕਿ ਪਲਾਨ ਕਰੂੰਗਾ, ਜਿਹਦੇ ਵਿੱਚ ਕਿ ਸਭ ਤੋਂ ਪਹਿਲਾਂ ਸਿਹਤ ਆ। ਜੇ ਅਸੀਂ ਸਿਹਤ ਵਾਲੇ ਪਾਸੇ ਲੈ ਕੇ ਚੱਲੇ ਹਾਂ ਅਤੇ ਫਿਰ ਜੇ ਉਹੀ ਘੱਟਾ ਮਿੱਟੀ ਲੋਕਾਂ ਨੂੰ ਖਵਾਉਣਾ ਪਿਆਉਣਾ ਵਾ ਤਾਂ ਫਿਰ ਉਹ ਗੱਲ ਨਹੀਂ ਬਣਦੀ, ਫਿਰ ਉਹ ਨਹੀਂ ਕਰਨਾ ਚਾਹੀਦਾ। ਅਤੇ ਨਾਲੇ ਫਿਰ ਮੈਨੂੰ ਇਹ ਹੋਇਆ ਕਿ ਇਹਦੇ ਵਿੱਚ ਮੈਂ ਇੱਕ ਸਿਕਿਉਰ ਆ, ਸੇਫ ਆ, ਬਾਹਰ ਦਾ ਐਟਮੋਸਫੀਅਰ ਤੋਂ ਵੀ ਬਚਾਅ ਮੇਰਾ ਹੁੰਦਾ ਵਾ। ਅਤੇ ਨਾਲ ਦੀ ਨਾਲ ਫਿਰ ਇਹਦੇ ਵਿੱਚ ਮੈਂ ਇਕੱਲਾ ਰਸ ਹੀ ਨਹੀਂ ਵੇਚਣਾ, ਰਸ ਤੋਂ ਇਲਾਵਾ ਗੰਨੇ ਦੇ ਰਸ ਤੋਂ ਹੋਰ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ ਜੋ ਆਹਿਸਤੇ ਆਹਿਸਤੇ, ਜਿਵੇਂ ਕਿ ਇਹਦੇ ਵਿੱਚ ਹੁਣ ਗੰਨਾ ਹਰਬਲ ਚਾਹ ਵਾ, ਜਿਹੜੀ ਗੰਨੇ ਦੇ ਰਸ ਤੋਂ ਹੀ ਤਿਆਰ ਹੋਣੀ ਆ, ਅਤੇ ਉਹਦੇ ਵਿੱਚ ਕੋਈ ਪੱਤੀ ਨਹੀਂ ਪੈਂਦੀ, ਉਹਦੇ ਵਿੱਚ ਮਸਾਲੇ ਪੈ ਕੇ ਜੋ ਸਾਡੇ ਪਾਚਨ ਸ਼ਕਤੀ ਵਾਸਤੇ ਬਹੁਤ ਵਧੀਆ ਵਾ, ਉਹ ਚੱਲੂਗੀ। ਫਿਰ ਹੁਣ ਜਿੱਦਾਂ ਗਰਮੀਆਂ ਆ ਗਈਆਂ, ਹੁਣ ਇਹਦੇ ਵਿੱਚ ਸਲੱਸ਼ ਆ ਜਾਊਗਾ, ਗੰਨੇ ਦੇ ਰਸ ਤੋਂ ਤਿਆਰ ਸਲੱਸ਼ ਹੋਊਗਾ। ਫਿਰ ਗੰਨੇ ਦੇ ਪਲੇਨ ਰਸ ਤੋਂ ਚੁਸਕੀ ਜਾਂ ਕੁਲਫੀ ਜਿਹਨੂੰ ਕਹਿ ਦਿੰਦੇ ਆ, ਫਿਰ ਗੰਨੇ ਤੋਂ ਦੁੱਧ ਤੋਂ ਜਿਹਨੂੰ ਖੋਇਆ ਕੁਲਫੀ ਕਹਿੰਦੇ ਆ, ਉਹ ਵੀ ਹੋਊਗੀ। ਕੋਲਡ ਕਾਫੀ ਗੰਨੇ ਦੇ ਰਸ ਤੋਂ ਹੋਊਗੀ। ਵੱਖ ਵੱਖ ਫਲਾਂ ਦੇ ਸ਼ੇਕ ਗੰਨੇ ਦੇ ਰਸ ਨਾਲ ਮਿਲਣਗੇ, ਕਿਉਂਕਿ ਇਹ ਇੱਕ ਗੰਨਾ ਇਹੋ ਜਿਹੀ ਚੀਜ਼ ਆ, ਜਾਂ ਮੇਰਾ ਸੋਚ ਇਹੋ ਜਿਹੀ ਆ ਕਿ ਲੋਕਾਂ ਨੂੰ ਜੋ ਵੀ ਦੇਣਾ ਵਾ ਇੱਕ ਹੈਲਦੀ ਸਿਹਤਮੰਦ ਦੇਣਾ ਵਾ, ਅਤੇ ਇਹਦੇ ਵਿੱਚ ਮਿਲਾਵਟ ਜਾਂ ਕੋਈ ਜ਼ਹਿਰਾਂ ਵਾਲਾ ਕੋਈ ਵੀ ਚੀਜ਼ ਨਹੀਂ ਆਊਗੀ। ਜੋ ਵੀ ਚੀਜ਼ ਇੱਥੇ ਆਊਗੀ ਉਹ ਵਧੀਆ ਸਿਹਤ ਦਾ, ਲੋਕਾਂ ਦੀ ਸਿਹਤ ਦਾ ਖਿਆਲ ਰੱਖ ਕੇ। ਪੈਸਾ ਤਾਂ ਹਰ ਕੋਈ ਕਮਾਉਂਦਾ, ਮੈਂ ਵੀ ਕਮਾ ਰਿਹਾ, ਪਰ ਇਹਦੇ ਵਿੱਚ ਨਾਲ ਇੱਕ ਮੇਰਾ ਉਦੇਸ਼ ਇਹ ਆ ਕਿ ਸਮਾਜ ਲਈ ਚੰਗਾ ਕਰਨਾ ਵਾ।
ਚੰਗਾ ਵੀ ਲੱਗਦਾ ਵਾ, ਇੱਕ ਸੋਹਣਾ ਸਰਦਾਰ, ਸੋਹਣੀ ਪੱਗ ਬੰਨੀ ਦੀ, ਚਿੱਟਾ ਕੁੜਤਾ ਪਜਾਮਾ ਪਾਇਆ ਦਾ, ਐਪਰਨ ਪਾਇਆ ਦਾ, ਔਰ ਸਾਫ਼ ਸੁਥਰੀ ਚੀਜ਼ ਵੇਚਦਾ ਪਿਆ।
ਹਾਂਜੀ, ਵੇਖੋ, ਜੇ ਕਿੱਤਾ ਰੋਹ ਦਾ ਤੇ ਇਹਦਾ ਮਤਲਬ ਇਹ ਨਹੀਂ ਆ ਕਿ ਬਸ ਕਿ ਰੋਹ ਵਾਲੇ ਜਿਹੜੇ ਆ ਉਹ ਗੰਦੇ ਮੰਦੇ ਕੱਪੜੇ ਲਿਬੜੇ ਪਾ ਕੇ ਰੱਖਣ। ਮੇਰਾ ਕੁੜਤਾ ਪਜਾਮਾ, ਉੱਤੋਂ ਦੀ ਐਪਰਨ ਆਪਣੇ ਉਹਨੂੰ ਬਚਾ ਕੇ ਰੱਖਿਆ। ਤੇ ਕਿਉਂਕਿ ਸ਼ੁਰੂ ਤੋਂ ਹੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਸਾਰੀ ਫੈਮਿਲੀ ਇੱਕ ਵੈਲ ਐਜੂਕੇਟਡ ਆ, ਤੇ ਉਹ ਉਹਨਾਂ ਨੇ ਫਿਰ ਮਤਲਬ ਕਿ ਮੇਰਾ ਇਹ ਪਰਸਨੈਲਿਟੀ ਦਾ ਹਿੱਸਾ ਵਾ ਕਿ ਆਪਣੇ ਆਪ ਨੂੰ ਵਧੀਆ ਮੇਨਟੇਨ ਕਰਕੇ ਰੱਖਣਾ। ਤੇ ਕੋਈ ਵੀ ਕੰਮ ਆ, ਜੇ ਅਸੀਂ ਕਿਸੇ ਨੌਕਰੀ ਵਾਸਤੇ ਤਿਆਰ ਹੋ ਕੇ ਜਾ ਸਕਦੇ ਤਾਂ ਸਾਡਾ ਆਪਣਾ ਹੀ ਕਾਰੋਬਾਰ, ਸਾਡਾ ਬਿਜ਼ਨਸ ਆ, ਫਿਰ ਇਹਦੇ ਹੀ ਆਪ ਮਾਲਕ ਆ, ਇਹਦੇ ਵਾਸਤੇ ਸਾਨੂੰ ਕਿਉਂ ਨਹੀਂ ਤਿਆਰ ਹੋਣਾ ਚਾਹੀਦਾ?
ਦੂਸਰੇ ਪਾਸੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਤੁਸੀਂ ਖੇਤੀ ਕਰਦੇ ਹੋ, ਗੁੜ ਆਪਣਾ, ਗੰਨਾ ਆਪਣਾ, ਸ਼ੱਕਰ ਆਪਣੀ, ਦਾਲਾਂ ਆਪਣੀਆਂ, ਕਣਕ ਆਪਣੀ ਆਰਗੈਨਿਕ ਕਹਿ ਲਓ, ਜਾਂ ਤੁਸੀਂ ਹੁਣ ਅੱਗਿਓਂ ਚਾਹ ਦਾ ਵੀ ਕੰਮ ਜਿਹੜਾ ਵਾ ਰੋਹ ਤੋਂ ਸ਼ੁਰੂ ਕਰ ਦੇਣ ਲੱਗੇ ਹੋ, ਆਈਸਕ੍ਰੀਮ ਬਣਾ, ਪਰ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਖੇਤੀ ਵੱਲ ਕਿਉਂ ਨਹੀਂ ਜੁੜ ਰਹੀ, ਕਿਉਂ ਬਾਹਰ ਵੱਲ ਨੂੰ ਰੁਖ ਕਰਦੀ ਜਾ ਰਹੀ ਆ? ਔਰ ਦੂਜੇ ਪਾਸੇ ਕੀ ਖੇਤੀ ਘਾਟੇਵੰਦ ਆ ਕਿ ਲਾਹੇਵੰਦ ਆ?
ਜੇ ਤਾਂ ਅਸੀਂ ਰਵਾਇਤੀ ਖੇਤੀ ਵਾਲੇ ਪਾਸੇ ਜਾਈਏ, ਫਿਰ ਤਾਂ ਸਾਰਿਆਂ ਦੀ ਸੋਚ ਇੱਕੋ ਧਾਰਨਾ ਬਣੀ ਹੋਈ ਆ ਵੀ ਖਾਦਾਂ ਦਵਾਈਆਂ ਪਾ ਕੇ ਝਾੜ ਲੈ ਲਓ ਤੇ ਬਸ ਠੀਕ ਆ, ਤੇ ਉਹ ਮੁੜ ਕੇ ਮੋੜ ਘੋੜ ਕੇ ਕੀ ਕਹਿੰਦੇ ਖੋਤੀ ਬੋਹੜ ਥੱਲੇ, ਖਰਚਾ ਕਰਕੇ ਫਿਰ ਬਚਦਾ ਕੁਛ ਨਹੀਂ ਆ। ਲੋਕਾਂ ਦੀ ਇਹ ਧਾਰਨਾ ਬਣੀ ਆ। ਪਰ ਇਸ ਧਾਰਨਾ ਨੂੰ ਤੋੜ ਕੇ ਜੇ ਤੁਸੀਂ ਕੁਛ ਹਟ ਕੇ ਕਰੋ, ਫਿਰ ਤੁਹਾਨੂੰ ਇਹ ਖੇਤੀ ਵਿੱਚ ਕਾਫੀ ਮੁਨਾਫਾ ਹੈਗਾ, ਮੁਨਾਫੇ ਵਾਲੀ ਖੇਤੀ ਆ। ਮੈਨੂੰ ਇੱਥੇ ਇੱਕ ਗੱਲ ਯਾਦ ਆ ਗਈ ਕਿ ਪਿੱਛੇ ਜਿਹੇ ਸਾਡੇ ਇੱਕ ਤਿੰਨ ਦੋਸਤਾਂ ਦਾ ਇੱਕ ਸਕੂਲ ਨੇ ਸੈਮੀਨਾਰ ਲਗਾਇਆ ਕਿ ਤੁਸੀਂ ਆ ਕੇ ਬੱਚਿਆਂ ਦਾ ਸੈਮੀਨਾਰ ਲਓ, ਉਹਨਾਂ ਨੂੰ ਦੱਸੋ ਵੀ ਕਿਵੇਂ ਖੇਤੀ ਨੂੰ ਕਿੱਤਾ ਮੁਖੀ ਬਣਾਇਆ ਜਾ ਸਕਦਾ। ਮੇਰਾ ਟੌਪਿਕ ਸੀ ਕੁਦਰਤੀ ਖੇਤੀ ਬਾਰੇ। ਮੈਂ ਉੱਥੇ ਉਹਨਾਂ ਨਾਲ ਸਾਰੀ ਕਲਾਸ, ਮੇਰੇ ਖਿਆਲ 10ਵੀਂ, ਪਲੱਸ 1, ਪਲੱਸ 2 ਜਾਂ 9ਵੀਂ, ਚਾਰ ਕਲਾਸਾਂ ਨੂੰ ਇੱਕੋ ਹਾਲ 'ਚ ਬਿਠਾਇਆ ਗਿਆ। ਉੱਥੇ ਮੈਂ ਇੱਕ ਆਪਣਾ ਸੈਸ਼ਨ ਕੁਦਰਤੀ ਖੇਤੀ ਬਾਰੇ ਦਿੱਤਾ। ਸ਼ੇਰੇ ਪੰਜਾਬ ਸਿੰਘ ਨੇ ਜਿਨ੍ਹਾਂ ਨੇ ਆਪਣੀ ਚੈਰੀ ਫਾਰਮਿੰਗ ਬਾਰੇ ਗੱਲਬਾਤ ਕੀਤੀ। ਇੱਕ ਹੋਰ ਸਾਡੇ ਮਿੱਤਰ ਨੇ ਅਮਨਦੀਪ ਸਿੰਘ ਬਾਸਰਪੁਰੇ ਤੋਂ, ਉਹ ਬਾਗਬਾਨੀ ਕਰਦੇ ਆ, ਉਹਨਾਂ ਬਾਗਾਂ ਬਾਰੇ ਸਾਰਾ ਦਿੱਤਾ। ਤੇ ਉਹਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਬਾਹਰ ਜਾ ਰਹੇ ਆ, ਮੁੱਦਾ ਇਹੋ ਸੀ, ਸਕੂਲ ਨੂੰ ਵੀ, ਮੈਨੇਜਮੈਂਟ ਨੂੰ ਵੀ ਦਿਸਦਾ ਵਾ, ਅਧਿਆਪਕਾਂ ਨੂੰ ਵੀ ਦਿਸਦਾ ਵਾ ਕਿ ਬੱਚਿਆਂ ਨੂੰ ਇੱਧਰ ਰੁਝਾਨ ਕੀਤਾ ਜਾਵੇ। ਤੇ ਅਸੀਂ ਆਪਣਾ ਪੂਰੀ ਕੋਸ਼ਿਸ਼ ਕੀਤੀ ਆ ਕਿ ਉਹਨਾਂ ਨੂੰ ਇਹ ਦੱਸੀਏ ਕਿ ਇੱਥੇ ਵੀ ਤੁਸੀਂ ਖੇਤੀ ਨਾਲ ਜੁੜ ਕੇ, ਇਹਨਾਂ ਦੇ ਨਾਲ ਕੋਈ ਵੈਲਿਊ ਐਡੀਸ਼ਨ ਕਰਕੇ, ਆਪਣੀ ਮਾਰਕੀਟਿੰਗ ਕਰਕੇ ਤੁਸੀਂ ਇਹਨੂੰ ਹੋਰ ਲਾਹੇਵੰਦ ਬਣਾ ਸਕਦੇ ਹੋ।
ਇਹ ਉਹ ਸਰਦਾਰ ਨੇ, ਉਹ ਕਿਸਾਨ ਨੇ ਜਿਹੜੇ ਕਹਿੰਦੇ ਨੇ ਕਿ ਖੇਤੀ ਘਾਟੇਵੰਦ ਨਹੀਂ ਸਗੋਂ ਲਾਹੇਵੰਦ ਧੰਦਾ ਹੈ, ਜੇਕਰ ਇਹਨੂੰ ਯੋਜਨਾਬੱਧ ਤਰੀਕੇ ਨਾਲ ਕੀਤਾ ਜਾਵੇ, ਸਮੇਂ ਦੇ ਹਾਣੀ ਬਣਿਆ ਜਾਵੇ। ਸੋ ਤਸਵੀਰ ਵੀ ਤੁਸੀਂ ਦੇਖੀ ਔਰ ਗੱਲ ਵੀ ਸੁਣੀ ਕਿ ਆਪਣਾ ਗੰਨਾ ਬਿਨਾਂ ਖਾਦ ਦਿਓ ਗੁੜ ਬਣਾਉਂਦੇ, ਸ਼ੱਕਰ ਬਣਾਉਂਦੇ, ਹੁਣ ਗੰਨੇ ਦੀ ਰਸ ਦੀ ਮਸ਼ੀਨ ਲਾ ਲਈ, ਯਾਨੀ ਕਿ ਰੋਹ ਦੀ ਮਸ਼ੀਨ ਲਾ ਲਈ, ਉਹ ਵੀ ਅਜੋਕੇ ਯੁੱਗ ਦੀ, ਇਨਵਰਟਰ ਨਾਲ ਚਲਾਉਂਦੇ ਨੇ। ਔਰ ਇਸ ਤੋਂ ਇਲਾਵਾ ਦਾਲਾਂ, ਮਾਂਹ ਜਾਂ ਹੋਰ ਕਈ ਨਾਲ ਲੱਗਦੀਆਂ ਰਵਾਇਤੀ ਫਸਲਾਂ ਨੂੰ ਛੱਡ ਕੇ ਨਵੇਂ ਯੁੱਗ ਦੀ ਤਕਨੀਕ ਜਿਹੜੀ ਅਪਣਾਈ ਤੇ ਅੱਜ ਸਮੇਂ ਦੇ ਹਾਣੀ ਬਣੇ। ਨੌਜਵਾਨ ਪੀੜ੍ਹੀ ਨੂੰ ਆਖਦੇ ਆ, ਜੇ ਦਿਲ ਲਗਾ ਕੇ ਰਵਾਇਤੀ ਖੇਤੀ ਛੱਡ ਕੇ ਖੇਤੀ ਵੱਲ ਆਓਗੇ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਸਾਡਾ ਨੌਜਵਾਨ ਪੀੜ੍ਹੀ ਬਾਹਰ ਜਾਣ ਤੋਂ ਮੂੰਹ ਮੋੜ ਲੇਗੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।